ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਦਰਬਾਰ ਸਾਹਿਬ ਦੇ ਵਿੱਚ ਗੋਲੀ ਨਾਲ ਹਮਲਾ ਹੁੰਦਾ, ਪਰ ਦੂਜੇ ਪਾਸੇ ਹੁਣ ਵੱਡੀ ਖਬਰ ਜਿਹੜੀ ਦੇਖਣ ਨੂੰ ਮਿਲ ਰਹੀ ਆ, ਉਹਦੇ ਵਿੱਚ ਬੀਬੀ ਹਰਸਿਮਰਤ ਕੌਰ ਬਾਦਲ ਦੀ ਸਲਾਹਕਾਰ ਰਹੀ ਬੀਬੀ ਰਜਿੰਦਰ ਕੌਰ ਮੀਮਸਾ ਦੇ ਪਤੀ ਕਿਸੇ ਵਿਆਹ ਸਮਾਗਮ ਦੇ ਵਿੱਚ ਵਾਪਸ ਪਰਤ ਰਹੇ, ਜਿਸ ਦੌਰਾਨ ਉਹਨਾਂ ਦੇ ਉੱਤੇ ਹਮਲਾ ਹੋਇਆ। ਰਜਿੰਦਰ ਕੌਰ ਮੀਮਸਾ ਦੇ ਪਤੀ ਦਾ ਕਹਿਣਾ ਕਿ ਉਹਨਾਂ ਤੇ ਗੋਲੀਆਂ ਦੇ ਨਾਲ ਹਮਲਾ ਕੀਤਾ ਗਿਆ। ਉੱਥੇ ਹੀ ਬੀਬੀ ਮੀਮਸਾ ਰਜਿੰਦਰ ਕੌਰ ਮੀਮਸਾ ਦਾ ਕਹਿਣਾ ਕਿ ਅਕਾਲੀ ਦਲ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਨੇ। ਉਹਨਾਂ ਕਹਿਣਾ ਕਿ 2021 ਦੇ ਵਿੱਚ ਸੁਖਬੀਰ ਸਿੰਘ ਬਾਦਲ ਅਤੇ ਬਰਗਾੜੀ ਕਾਂਡ ਦੇ ਦੋਸ਼ੀਆਂ ਬਾਰੇ ਅਸੀਂ ਬਿਆਨ ਦਿੱਤੇ, ਜਿਹਦੇ ਚੱਲਦੇ ਸਾਡੇ ਉੱਤੇ ਲਗਾਤਾਰ ਅਕਾਲੀ ਦਲ ਵੱਲੋਂ ਕਈ ਵਾਰ ਸਾਨੂੰ ਧਮਕੀਆਂ ਮਿਲੀਆਂ ਅਤੇ ਕਈ ਵਾਰ ਸਾਡੇ 'ਤੇ ਹਮਲਾ ਕਰਾਉਣ ਦੀ ਜਿਹੜੀ ਕੋਸ਼ਿਸ਼ ਕੀਤੀ। ਦੱਸਦੀ ਕਿ ਹੁਣ ਬੀਬੀ ਰਜਿੰਦਰ ਕੌਰ ਮੀਮਸਾ ਦੇ ਵੱਲੋਂ ਅਕਾਲੀ ਦਲ ਦੇ ਵੱਡੇ
ਮੇਰਾ ਨਾਮ ਰਜਿੰਦਰ ਕੌਰ ਮੀਮਸਾ ਹੈਗਾ।
ਮੈਮ, ਕੀ ਘਟਨਾ ਹੋਈ ਹੈਗੀ ਤੇ ਤੁਸੀਂ ਕੀ ਜਿਹੜਾ ਅੱਜ ਦੀ ਘਟਨਾ ਬਾਰੇ ਕਹਿਣਾ ਚਾਹੁੰਦੇ ਹੋ?
ਦੇਖੋ, 2021 ਦੇ ਵਿੱਚ ਮੈਂ ਇੱਕ ਸੋਸ਼ਲ ਮੀਡੀਆ ਰਾਹੀਂ ਬਿਆਨ ਦਿੱਤਾ ਸੀਗਾ ਕਿ ਮੈਂ ਹਰਸ਼ ਧੂਰੀ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਿਹਾਇਸ਼ ਦੇ ਉੱਪਰ ਤਿੰਨ ਵਾਰ ਦਿੱਲੀ 12 ਸਫਦਰਜੰਗ ਰੋਡ ਤੇ ਦੇਖਿਆ ਸੀਗਾ, ਨਾਲ ਉਹਨਾਂ ਦੇ ਜਗਜੀਤ ਸਿੰਘ ਐਡਮਿਨ ਬਲਾਕ ਦੇ ਮੁਖੀ ਸੀਗੇ। ਤੇ ਜਦ ਮੈਂ ਇਹ ਬਿਆਨ ਦਿੱਤਾ ਸੀ, ਉਸ ਤੋਂ ਬਾਅਦ 2 ਸਾਲ ਮੈਨੂੰ ਅਕਾਲੀ ਦਲ ਵੱਲੋਂ ਬਹੁਤ ਟੌਰਚਰਸ ਆਉਂਦੇ ਰਹੇ, ਬਟ ਮੈਂ ਉਸ ਦੀ ਕੋਈ ਪਰਵਾਹ ਨਹੀਂ ਕੀਤੀ। ਇਹ ਸਾਰੀ ਚੀਜ਼ ਸਿੱਟ ਦੇ ਵੀ ਧਿਆਨ 'ਚ ਸੀਗੇ ਤੇ ਪੁਲਿਸ ਦੇ ਵੀ ਧਿਆਨ 'ਚ ਸੀ। ਉਹ ਆਪਣਾ ਕੰਮ ਕਰ ਰਹੇ ਸੀ। ਮੈਨੂੰ ਉਹਨਾਂ ਤੋਂ ਕੋਈ ਨਾਰਾਜ਼ਗੀ ਨਹੀਂ ਹੈਗੀ ਪੁਲਿਸ ਪ੍ਰਸ਼ਾਸਨ ਤੋਂ, ਕਿਉਂਕਿ ਕੁਝ ਚੀਜ਼ਾਂ ਉਹਨਾਂ ਤੱਕ ਹੀ ਸੀਮਿਤ ਰਹਿ ਜਾਂਦੀਆਂ ਨੇ। ਉਸ ਤੋਂ ਬਾਅਦ ਜਦ ਪ੍ਰਦੀਪ ਕਲੇਰ ਸਾਹਮਣੇ ਆਇਆ ਤਾਂ ਉਸ ਦਿਨ ਵੀ ਮੈਂ ਇਹ ਜਨਤਕ ਕੀਤੀ ਗੱਲ ਕਿ ਅੱਜ ਪ੍ਰਦੀਪ ਕਲੇਰ ਜਿਹੜੀ ਗੱਲ ਕਹਿ ਰਿਹਾ, ਮੇਰੀ ਕਹੀ ਹੋਈ 21 ਦੀ ਗੱਲ ਤੇ ਮੋਹਰ ਲੱਗੀ ਹੈ ਕਿ ਸੱਚ ਬਹੁਤ ਜਲਦੀ ਆਪਣੇ ਸਭ ਦੇ ਸਾਹਮਣੇ ਆ ਜਾਏਗਾ। ਸਾਰੇ ਸਿੱਖ ਭਾਈਚਾਰੇ ਨੂੰ ਅਰਜ਼ ਕਰਦੀ ਹਾਂ ਕਿ ਤੁਸੀਂ ਦੁਆਵਾਂ ਕਰੋ, ਤੁਹਾਡੀਆਂ ਦੁਆਵਾਂ ਜਾਣ ਤੇ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਸੱਚ ਕਬੂਲਣ। ਤੇ ਉਹ ਪਿਛਲੇ ਦਿਨੀ ਗੁਰੂ ਮਹਾਰਾਜ ਨੇ ਆਪਣੀ ਸਭ ਦੀ ਸਿੱਖਾਂ ਦੀ ਗੱਲ ਸੁਣੀ ਤੇ ਗੁਰੂ ਮਹਾਰਾਜ ਨੇ ਆਪਣੀ ਕਚਹਿਰੀ 'ਚ ਉਹਨਾਂ ਨੂੰ ਬੁਲਾ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਤਾ। ਉਹਨਾਂ ਨੇ ਹਰ ਜੁਰਮ ਕਬੂਲ ਕਰ ਲਿਆ। ਪਰ ਮੈਨੂੰ ਨਹੀਂ ਪਤਾ ਸੀਗਾ ਕਿ ਇੰਨੀ ਜਲਦੀ ਮੈਨੂੰ ਵੀ ਉਸਦਾ ਖਮਿਆਜਾ ਭੁਗਤਣਾ ਪਏਗਾ। ਅੱਜ ਮੇਰੇ ਹਸਬੰਡ ਕਿਸੇ ਵਿਆਹ ਪ੍ਰੋਗਰਾਮ ਤੋਂ ਸੁਨਾਮ ਤੋਂ ਘਰ ਵਾਪਸ ਆ ਰਹੇ ਸੀ ਤਾਂ ਲੌਂਗੋਵਾਲ ਰੋਡ ਤੇ ਉਹਨਾਂ ਤੇ ਫਾਇਰ ਕੀਤਾ ਗਿਆ, ਜਦਕਿ ਉਹਨਾਂ ਦੀ ਜਾਨ ਨੂੰ ਕੋਈ ਪ੍ਰੋਬਲਮ ਨਹੀਂ ਆਈ ਹੈਗੀ, ਬਟ ਗੱਡੀ ਦੇ ਸ਼ੀਸ਼ੇ ਤੇ ਫਾਇਰ ਹੋਇਆ ਹੈ ਔਰ ਉਹ ਝੁਕੇ ਹੋਏ ਸੀਗੇ, ਕੁਝ ਸਿਸਟਮ ਦੇਖ ਰਹੇ ਸੀਗੇ, ਤਾਂ ਫਾਇਰ ਅਚਾਨਕ ਗੱਡੀ 'ਚ ਲੱਗ ਕੇ ਸਾਰਾ ਸ਼ੀਸ਼ਾ ਸ਼ੂਸ਼ਾ ਟੁੱਟ ਗਿਆ। ਚਲੋ, ਗੁਰੂ ਮਹਾਰਾਜ ਦੀ ਮਿਹਰ ਰਹੀ ਕਿ ਉਹਨਾਂ ਨੂੰ ਕੁਝ ਨਹੀਂ ਹੋਇਆ ਹੈਗਾ। ਜਿਹੜੀ ਸਿੱਖ ਸੰਗਤ ਹੈ, ਇਹਨਾਂ ਦਾ ਹਮੇਸ਼ਾ ਆਸ਼ੀਰਵਾਦ ਮੇਰੇ ਤੇ ਬਣਿਆ ਰਹੇ।
ਕੋਈ ਪਿੱਛੋਂ ਪਿੱਛਾ ਹੋ ਰਿਹਾ ਸੀ ਉਹਨਾਂ ਦਾ ਤਾਂ ਉਹਨਾਂ
ਦੇਖੋ, ਮੈਂ ਕਿਸੇ ਤੇ ਬਲੇਮ ਨਹੀਂ ਕਰੂੰਗੀ। ਹੋ ਸਕਦਾ ਹੈ ਕੋਈ ਵੀ ਹੋ ਸਕਦਾ ਹੈ, ਮੈਂ ਕਿਸੇ ਤੇ ਬਲੇਮ ਨਹੀਂ ਕਰੂੰਗੀ। ਇਹ ਤਾਂ ਪੁਲਿਸ ਦੇਖੇਗੀ, ਇਨਵੈਸਟੀਗੇਸ਼ਨ ਮੈਟਰ ਹੈ।
ਪਰ ਤੁਹਾਨੂੰ ਕੀ ਲੱਗਦਾ ਹੈਗਾ?
ਦੇਖੋ, ਮੈਂ ਕੁਝ ਇਸ ਤੇ ਇਸ ਟਾਈਮ ਬੋਲੂੰਗੀ ਨਹੀਂ, ਕਿਉਂਕਿ ਪੁਲਿਸ ਦਾ ਕੰਮ ਹੈ ਇਨਵੈਸਟੀਗੇਸ਼ਨ ਕਰਨਾ। ਉਹ ਜੋ ਵੀ ਕਹਿਣਗੇ, ਉਹ ਮੈਂ ਤੁਹਾਡੇ ਸਾਹਮਣੇ ਲਿਆ ਦੂੰਗੀ। ਮੈਂ ਇਸ ਟਾਈਮ
ਕਰਕੇ ਗਏ ਨੇ, ਫੜੇ ਗਏ ਨੇ ਹਾਲ ਤੱਕ ਕਿਸ ਤਰ੍ਹਾਂ?
ਨਹੀਂ, ਹੁਣੀ ਦੀ ਲੇਟੈਸਟ ਹੁਣੀ ਦੀ ਘਟਨਾ ਹੈ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਦੇਖੋ, ਬਹੁਤ ਵਧੀਆ ਤਰੀਕੇ ਨਾਲ। ਮੇਰੇ ਇੱਕ ਕਾਲ ਤੇ ਸਾਰੀ ਪੁਲਿਸ ਆ ਗਈ ਹੈ ਵੀ ਮੈਂ ਐਪਰੀਸ਼ੀਏਟ ਕਰਦੀ ਹਾਂ ਉਹਨਾਂ ਨੂੰ ਸਭ ਦਾ, ਧੰਨਵਾਦ ਵੀ ਕਰਦੀ ਹਾਂ ਕਿ ਦੇਖੋ, ਰਾਤ ਨੂੰ ਉਹ ਇਸ ਪੋਜੀਸ਼ਨ ਦੇ ਵਿੱਚ ਪਹੁੰਚੇ ਆ ਆਪਣੀ ਸਾਰੀ ਡਿਊਟੀਆਂ ਛੱਡ ਕੇ, ਤੇ ਮੈਨੂੰ ਕੋਈ ਉਹਨਾਂ ਤੋਂ ਨਾਰਾਜ਼ਗੀ ਨਹੀਂ ਹੈਗੀ।
ਠੀਕ।
ਤੁਸੀਂ ਅਕਾਲੀ ਦਲ ਤੇ ਕਿਹੜੇ ਅਹੁਦੇ ਤੇ ਰਹੇ ਹੋ ਜੀ?
ਮੈਂ ਅਕਾਲੀ ਦਲ ਦੇ ਵਿੱਚ ਮੁੱਖ ਸਲਾਹਕਾਰ ਬੀਬਾ ਹਰਸਿਮਰਤ ਕੌਰ ਬਾਦਲ ਨਾਲ ਰਹੀ ਹੈਗੀ ਹਾਂ ਤੇ ਮੈਂ ਉਹਨਾਂ ਦੀ ਜਿੰਨੀ ਵੀ ਐਮਪੀ ਇਲੈਕਸ਼ਨ ਸੀਗੀ, ਉਹਨਾਂ ਨੂੰ ਮਾਨਸਾ ਮੈਨੂੰ ਦਿੱਤਾ ਹੋਇਆ ਸੀ ਇੰਚਾਰਜ ਦੇ ਦੌਰਾਨ, ਮੈਂ ਉਹਨਾਂ ਦਾ ਸਾਰਾ ਉਹ ਕੰਮ ਦੇਖਦੀ ਸੀਗੀ ਜੀ।
ਕਾਂਗਰਸ ਦੇ ਵਿੱਚ ਵੀ ਸੀਗੇ?
ਪਹਿਲਾਂ, ਉਸ ਤੋਂ ਪਹਿਲਾਂ ਮੈਂ 17 ਤੋਂ ਪਹਿਲਾਂ ਮੈਂ ਕਾਂਗਰਸ ਪਾਰਟੀ ਦੇ ਵਿੱਚ ਸੀਗੀ, ਤਾਂ ਮੈਂ ਇਲੈਕਸ਼ਨ ਕਮਿਸ਼ਨ ਦੇ ਵਿੱਚ 7 ਸਟੇਟਾਂ ਦੇ ਵਿੱਚ ਰਾਹੁਲ ਗਾਂਧੀ ਦੀ ਬ੍ਰਿਗੇਡ ਦੇ ਵਿੱਚ ਕੰਮ ਕੀਤਾ ਹੈ ਤੇ ਮੈਂ ਆਲਮੋਸਟ ਪੰਜਾਬ ਤੋਂ ਬਾਹਰ ਹੀ ਰਹਿ ਕੇ ਕੰਮ ਕੀਤਾ ਹੈ ਪਾਰਟੀ ਵਾਸਤੇ।
ਹਰਸ਼ ਧੂਰੀ ਵਾਲੇ ਮਸਲੇ 'ਚ ਤੁਹਾਡੇ ਤੇ ਕੋਈ ਪ੍ਰੈਸ਼ਰ ਵੀ ਰਿਹਾ ਹੈਗਾ?
ਦੇਖੋ, ਇੱਕ ਵਾਰ ਤਾਂ ਮੈਨੂੰ ਔਨ ਰਿਕਾਰਡ ਹੀ ਮਾਰਨ ਦੀ ਧਮਕੀ ਆਈ ਸੀਗੀ ਸ਼ੂਟ ਆਊਟ ਦੀ, ਤੇ ਉਹ ਵੀ ਮੈਂ ਪੁਲਿਸ ਦੇ ਧਿਆਨ ਚ ਲਿਆਇਆ। ਉਸ ਤੋਂ ਬਾਅਦ ਮੇਰੀ ਗੱਡੀ ਦੇ ਉੱਪਰ ਇੱਕ ਵਾਰ ਪਹਿਲਾਂ ਵੀ ਬਰਨਾਲੇ ਅਟੈਕ ਹੋਇਆ ਹੈ, ਹਾਕੀਆਂ ਦੇ ਨਾਲ ਅਣਪਛਾਤੇ ਬੰਦਿਆਂ ਨੇ ਹਮਲਾ ਕੀਤਾ ਤੇ ਉਹ ਮਤਲਬ ਕਿ ਚਰਨਜੀਤ ਬਰਾੜ, ਉਹ ਵੀ ਮੇਰੇ ਘਰ ਆ ਕੇ ਇਹਦੇ ਨਾਲ ਜਿਹੜਾ ਲੱਖੀ ਜੈਲਦਾਰ ਹੈ, ਉਹਦਾ ਬ੍ਰਦਰ ਹੈਗਾ, ਤੇ ਉਹਦੇ ਨਾਲ ਆ ਕੇ ਘਰੇ ਵੀ ਬੋਲ ਕੇ ਗਏ ਸੀ ਕਾਫੀ ਅਪਸ਼ਬਦ। ਉਹ ਵੀ ਸੋਸ਼ਲ ਮੀਡੀਆ ਦੇ ਉੱਪਰ ਮੈਂ ਗੱਲ ਰੱਖੀ ਹੋਈ ਹੈ ਆਪਣੀ।
ਕਾਰਨ ਕੀ ਸੀ ਉਹਦੇ ਪਿੱਛੇ?
ਤੇ ਕਾਰਨ ਇਹ ਸੀ ਵੀ ਤੁਸੀਂ ਚੁੱਪ ਰਹੋ, ਬਿਆਨ ਨਾ ਦਿਓ ਆਪਣੇ, ਕੋਰਟ ਦੇ ਵਿੱਚ ਜਾਂ ਪੁਲਿਸ ਦੇ ਤੱਕ ਨਾ ਪਹੁੰਚ ਕਰੋ। ਤੇ ਡਰਾਉਣ ਦਾ ਹੀਲਾ ਹੋ ਸਕਦਾ ਜਾਂ ਮਾਰਨ ਦਾ ਹੀਲਾ ਹੋ ਸਕਦਾ। ਦੇਖੋ, ਮੈਂ ਤਾਂ ਕੁਝ ਨਹੀਂ ਕਹਿ ਸਕਦੀ, ਗੁਰੂ ਮਹਾਰਾਜ ਨੂੰ ਪਤਾ ਹੈ, ਕਿਉਂਕਿ ਜੋ ਵੀ ਕੋਈ ਸਾਹਮਣੇ ਆਉਣਾ ਚਾਹੁੰਦਾ ਹੈ ਜਾਂ ਬੋਲਣਾ ਚਾਹੁੰਦਾ ਹੈ, ਹਮੇਸ਼ਾ ਵੱਡੇ ਲੋਕ ਉਹਨਾਂ ਦਾ ਮੂੰਹ ਬੰਦ ਕਰਵਾ ਦਿੰਦੇ ਆ ਆਮ ਬੰਦੇ ਦਾ। ਤੇ ਮੈਂ ਤਾਂ ਇਹੀ ਸੋਚ ਸਕਦੀ ਹਾਂ ਇਸ ਟਾਈਮ।
ਤੁਹਾਡੀ ਰਿਹਾਇਸ਼ ਕਿੱਥੇ ਦੀ ਹੈ?
ਮੇਰੀ ਰਿਹਾਇਸ਼ ਇਸ ਟਾਈਮ ਸੰਗਰੂਰ ਹੈਗੀ ਹੈ, ਪਰ ਮੈਂ ਆਪਣਾ ਰਿਹਾਇਸ਼ ਦਾ ਐਡਰੈਸ ਨਹੀਂ।
ਸਰ, ਕਿੱਥੇ ਖੜਿਆਂਗੇ ਤੇ ਕੀ ਘਟਨਾ ਹੋਈ ਹੈਗੀ?
ਇਹ ਅਸੀਂ ਜੀ ਸੇਰੋਂ ਤੋਂ ਲੌਂਗੋਵਾਲ ਰੋਡ ਦੇ ਉੱਤੇ ਖੜੇ ਹਾਂ। ਬਾਹੱਦ ਹੈਗੀ ਆ ਲੌਂਗੋਵਾਲ, ਇੱਥੇ ਰਾਈਸ ਮਿਲ ਦੇ ਅਸੀਂ ਕੋਲੇ ਖੜੇ ਹਾਂ। ਤੇ ਅੱਜ ਰਜਿੰਦਰ ਕੌਰ ਮੀਮਸਾ ਜਿਹੜੀ ਬੀਬੀ ਆ, ਇਹ ਇਹਨਾਂ ਦੇ ਘਰ ਵਾਲੇ ਜਰਨੈਲ ਸਿੰਘ ਜਿਹੜੇ ਇਹ ਰਹਿਣ ਵਾਲੇ ਮੀਮਸਾ ਪਿੰਡ ਦੇ ਨੇ, ਪਰ ਇਹ ਅੱਜ ਕੱਲ੍ਹ ਕਹਿ ਰਹੇ ਵੀ ਅਸੀਂ ਸੰਗਰੂਰ ਜਿਹੜਾ ਹੈਗਾ ਬਡਬਰ ਰੋਡ ਤੇ ਅਸੀਂ ਆਪਣਾ ਘਰ ਬਣਾ ਕੇ ਰਹਿ ਰਹੇ ਹਾਂ। ਤੇ ਉੱਥੇ ਇਹਨਾਂ ਦਾ ਅੱਜ ਇਹ ਵਿਆਹ ਤੇ ਆਏ ਸੀ ਤਾਜ ਪੈਲਸ ਵਿੱਚ ਜਰਨੈਲ ਸਿੰਘ ਤੇ ਔਰ ਇਹਨਾਂ ਦਾ ਭਤੀਜਾ ਰਣਜੀਤ ਸਿੰਘ। ਇਹ ਜਦੋਂ ਇੱਥੋਂ ਲੰਘ ਰਹੇ ਸੀ ਸੁਨਾਮ ਤੋਂ ਵਿਆਹ ਤੋਂ ਬਾਅਦ ਵਿੱਚ ਵਾਇਆ ਸੇਰੋਂ ਲੌਂਗੋਵਾਲ ਹੁੰਦੇ ਹੋਏ ਬਡਰੁੱਖਾਂ ਇਹਨਾਂ ਸੰਗਰੂਰ ਨੂੰ ਜਾਣਾ ਸੀਗਾ। ਇਹ ਕਹਿੰਦੇ ਜਦੋਂ ਅਸੀਂ ਇਸ ਜਗ੍ਹਾ ਤੇ ਪਹੁੰਚੇ ਹਾਂ ਤੇ ਸਾਡੀ ਜਿਹੜੀ ਗੱਡੀ ਆ ਇਨੋਵਾ, ਉਹਦੇ ਉੱਤੇ ਕੋਈ ਫਾਇਰ ਹੋਇਆ ਤੇ ਜਿਹਦੇ ਵਿੱਚ ਸਾਡੇ ਇੱਕ ਜਿਹੜਾ ਸਾਈਡ ਮਿਰਰ ਦੇ ਨਾਲ ਇੱਕ ਛੋਟਾ ਸ਼ੀਸ਼ਾ ਹੁੰਦਾ, ਉਹਦੇ ਵਿੱਚ ਦੀ ਗਲੀ ਹੋਈ ਆ। ਤੇ ਉਹ ਅਸੀਂ ਹੁਣ ਗੱਡੀ ਨੂੰ ਇੱਥੇ ਪਹੁੰਚ ਕੇ ਮੌਕੇ ਤੇ ਐਸਐਚਓ ਲੌਂਗੋਵਾਲ, ਐਸਐਚਓ ਸੇਰੋਂ ਦੇ ਨਾਲ ਅਸੀਂ ਗੱਡੀ ਦੀ ਪ੍ਰੋਪਰ ਸਰਚ ਕੀਤੀ ਹੈ ਵੀ ਉਹ ਗੱਡੀ ਦਾ ਜਿਹੜਾ ਹੈਗਾ ਨਾ ਡੈਸ਼ਬੋਰਡ ਦਾ ਚੈੱਕ ਕੀਤਾ, ਇਹਦਾ ਬੋਨਟ ਚੈੱਕ ਕੀਤਾ, ਪਲੱਸ ਇਹਦੀਆਂ ਤਾਕੀਆਂ ਜਿਹੜੀਆਂ ਨੇ ਸੱਜੇ ਖੱਬੇ ਵਾਲੀਆਂ ਉਹ ਚੈੱਕ ਕੀਤੀਆਂ ਨੇ। ਅਜੇ ਤੱਕ ਸਾਨੂੰ ਉਹਦੇ ਵਿੱਚ ਕੋਈ ਇਵੇਂ ਦਾ ਸੁਰਾਖ ਨਹੀਂ ਮਿਲਿਆ ਵੀ ਜਿਵੇਂ ਇਹਦੇ ਵਿੱਚ ਕੋਈ ਵੈਪਨ ਦਾ ਫਾਇਰ ਹੋਇਆ ਹੋਵੇ ਜਾਂ ਇਹਦੇ ਵਿੱਚ ਕੋਈ ਸ਼ਰੇ ਮਿਲੇ ਹੋਣ ਜਾਂ ਇਹਦੇ ਵਿੱਚ ਕੋਈ ਬੁਲਟ ਸਾਨੂੰ ਕੋਈ ਮਿਲਿਆ ਹੋਵੇ, ਉਹ ਚੀਜ਼ ਨਹੀਂ ਹੁਣ ਤੱਕ ਮਿਲੀ। ਔਰ ਇਹਨਾਂ ਦੇ ਬੀਬੀ ਰਜਿੰਦਰ ਕੌਰ ਮੀਮਸਾ ਜਿਹੜੀ, ਇਹ ਆਪ ਗੱਡੀ ਵਿੱਚ ਨਹੀਂ ਹੈਗੇ ਸੀਗੇ, ਇਹ ਆਪਣੇ ਘਰੇ ਸੀਗੇ। ਇਹਨਾਂ ਦੇ ਹਸਬੈਂਡ ਪਲੱਸ ਇਹਨਾਂ ਦਾ ਭਤੀਜਾ ਜਿਹੜਾ ਸੀਗਾ, ਉਹ ਦੋਨੇ ਜਾਣੇ ਇਹ ਕਾਰ ਦੇ ਵਿੱਚ ਸੀਗੇ। ਇਹਨਾਂ ਦੇ ਕਹਿਣ ਮੁਤਾਬਕ ਇਹ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਸੀਗੀ, ਉਸ ਸੰਬੰਧੀ ਅਸੀਂ ਕੋਈ ਜਾਣਕਾਰੀ ਸਿੱਟ ਨੂੰ ਦਿੱਤੀ ਸੀਗੀ ਤੇ ਸਾਨੂੰ ਥ੍ਰੈਟ ਮਿਲਿਆ ਸੀਗਾ। ਬਾਕੀ ਹੁਣ ਇਸ ਗੱਡੀ ਨੂੰ ਅਸੀਂ ਜਿਹੜੀ ਹੈਗੀ ਆ ਐਫਐਸਐਲ ਟੀਮ ਨੂੰ ਬੁਲਾ ਕੇ ਜਾਂ ਉੱਥੋਂ ਭੇਜ ਕੇ ਇਹਦੀ ਸਾਰੀ ਸਰਚ ਕਰਵਾ ਕੇ ਇਹਦੇ ਵਿੱਚ ਕੀ ਕੁਝ ਹੋਇਆ, ਕੀ ਚੀਜ਼ ਇਹਦੇ ਵਿੱਚ ਲੱਗੀ ਆ, ਉਹ ਸਾਰੀ ਅਸੀਂ ਜਾਣਕਾਰੀ ਜਿਹੜੀ ਆ ਉਹ ਲਵਾਂਗੇ। ਔਰ
ਸਰ, ਕੀ ਨਾਮ ਹੈ ਜੀ ਆਪਣਾ?
ਜਰਨੈਲ ਸਿੰਘ ਨੇ।
ਜਰਨੈਲ ਸਿੰਘ ਜੀ, ਕੀ ਘਟਨਾ ਵਾਪਰੀ ਹੈ ਤੇ ਕਿੱਥੇ ਖੜੇ ਹੋ ਤੁਸੀਂ?
ਮੈਂ ਜੀ ਲੌਂਗੋਵਾਲ ਤੇ ਸੇਰੋਂ ਦੇ ਵਿਚਾਲੇ ਖੜਾਂਗਾ। ਮੈਂ ਇੱਥੋਂ ਸੁਨਾਮ ਤੋਂ ਆ ਰਿਹਾ ਸੀਗਾ ਤੇ ਇੱਥੇ ਆ ਕੇ ਜਦੋਂ ਫਾਇਰਿੰਗ ਹੋਈ ਹੈਗੀ ਤਾਂ ਮੈਨੂੰ ਥੋੜ੍ਹਾ ਲੱਗਿਆ ਵੀ ਜਿਵੇਂ ਪਟਾਕਾ ਪਿਆ ਹੁੰਦਾ ਹੈਗਾ। ਤੇ ਮੈਂ ਜਦੋਂ ਦੇਖਿਆ ਤਾਂ ਮੇਰੇ ਬੋਨਟ ਤੇ ਪਰ ਕਾਂਚੀ ਕੱਚ ਹੈਗਾ ਸੀਗਾ ਤੇ ਮੈਂ ਗੱਡੀ ਭਜਾ ਕੇ ਮਤਲਬ ਇੱਥੋਂ ਅੱਗੇ ਲੰਘ ਗਿਆ।
ਕਿੱਥੋਂ ਆ ਰਹੇ ਸੀਗੇ ਤੁਸੀਂ?
ਮੈਂ ਇੱਥੋਂ ਇੱਕ ਮੈਰਿਜ ਤੋਂ ਪਾ ਰਿਹਾ ਸੀਗਾ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਰਿਟਾਇਰਡ EMPLOYEE ਹੈਗਾ ਜੀ।
ਠੀਕ ਹੈ, ਤਾਂ ਕੀ ਤੁਹਾਨੂੰ ਪਿੱਛੇ ਕੋਈ ਗੱਡੀ ਲੱਗ ਰਿਹਾ ਸੀ ਪਹਿਲਾਂ ਪਿੱਛਾ ਕਰ ਰਹੀ ਹੈ?
ਨਹੀਂ ਜੀ, ਨਹੀਂ, ਕੋਈ ਗੱਡੀ ਪਿੱਛਾ ਨਹੀਂ ਕਰ ਰਹੀ ਸੀ, ਕੋਈ ਮੇਰੇ ਬਰਾਬਰ ਨਹੀਂ ਸੀਗਾ, ਕੋਈ ਬਾਈਕ ਨਹੀਂ ਸੀਗਾ। ਮੈਨੂੰ ਇਹ ਲੱਗਿਆ ਜਿਵੇਂ ਖੇਤਾਂ ਦੇ ਵਿੱਚੋਂ ਕੋਈ ਮਤਲਬ ਕਿ ਕਿਸੇ ਨੇ ਕੋਈ ਅਟੈਕ ਕੀਤਾ ਹੁੰਦਾ ਜੀ।
ਠੀਕ ਠੀਕ।
ਹਾਂ, ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਕਿਹਨੇ ਕੀਤਾ ਹੈਗਾ, ਕੋਈ ਲੁਟੇਰਾ ਵੀ ਹੋ ਸਕਦਾ, ਕੋਈ ਵੀ ਹੋ ਸਕਦਾ ਹੈਗਾ ਜੀ।
ਉੱਥੇ ਮੌਕੇ ਤੇ ਪਹੁੰਚੇ ਡੀਐਸਪੀ ਦਾ ਕਹਿਣਾ, ਡੀਐਸਪੀ ਸੁਨਾਮ ਦਾ ਕਹਿਣਾ ਕਿ ਸਾਡੇ ਵੱਲੋਂ ਜਾਂਚ ਕੀਤੀ ਹੈ, ਹਾਲਾਂਕਿ ਗੱਡੀ ਦੇ ਸ਼ੀਸ਼ੇ ਟੁੱਟੇ ਹਨ, ਗੱਡੀ ਦੇ ਵਿੱਚ ਸੁਰਾਖ ਵੀ ਜਦ ਚੱਲਦੇ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜੇ ਸ਼ੀਸ਼ੇ ਟੁੱਟੇ ਨੇ, ਗੋਲੀਆਂ ਟੁੱਟੇ ਆ।